ਇਸ ਵੇਲੇ ਦੀ ਸਭ ਤੋਂ ਅਹਿਮ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਜੇਕਰ ਤੁਸੀਂ ਵੀ ਚੰਡੀਗੜ੍ਹ ਜਾਂ ਰਾਜਪੁਰੇ ਜਾਣ ਦਾ ਕੋਈ ਪ੍ਰੋਗਰਾਮ ਬਣਾ ਰਹੇ ਹੋ ਤਾਂ ਇਹ ਰਸਤਾ ਬਦਲ ਦਿਓ, ਨਹੀਂ ਤਾਂ ਫਿਰ ਤੁਹਾਨੂੰ ਖੱਜਲ ਖੁਆਰ ਹੋਣਾ ਪੈ ਸਕਦਾ। ਦਰਅਸਲ ਕਿਸਾਨਾਂ ਦੇ ਵੱਲੋਂ Punjab ਸਰਕਾਰ ਦੇ ਅੱਗੇ ਕੁਝ ਮੰਗਾਂ ਰੱਖੀਆਂ ਸੀ, ਸਫਾਈ ਦੀ ਮੰਗ ਸੀ, ਦੂਜੇ ਪਾਸੇ ਸ਼ੰਭੂ ਬਾਰਡਰ ਦੇ ਉੱਤੇ ਜੋ ਮੋਰਚਾ ਲੱਗਿਆ ਉਸ ਦੇ ਵਿੱਚ ਬਿਜਲੀ ਦੀ ਮੰਗ ਸੀ ਕਿ ਉੱਥੇ ਬਿਜਲੀ ਦਾ ਪ੍ਰਬੰਧ ਨਹੀਂ ਆ। ਤਾਂ ਸਫਾਈ ਦੀ ਮੰਗ ਪੂਰੀ ਕਰ ਲਈ ਗਈ ਆ, ਬਿਜਲੀ ਦੀ ਮੰਗ ਹਾਲੇ ਤੱਕ ਪੂਰੀ ਨਹੀਂ ਹੋਈ, ਜਿਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਇਹ ਵੱਡਾ ਐਲਾਨ ਕਰ ਦਿੱਤਾ। ਹਾਲਾਂਕਿ ਕਿਸਾਨਾਂ ਦੇ ਵੱਲੋਂ ਐਲਾਨ ਪਹਿਲਾਂ ਹੀ ਕੀਤਾ ਗਿਆ ਸੀ ਕਿ ਅਸੀਂ 14 ਤਰੀਕ ਨੂੰ ਗਗਨ ਚੌਂਕ, ਜੋ ਕਿ ਰਾਜਪੁਰਾ ਦਾ ਗਗਨ ਚੌਂਕ ਆ, ਉੱਥੇ ਜਾਮ ਲਗਾਵਾਂਗੇ। ਕਿਸਾਨ ਟਰੈਕਟਰ ਟਰਾਲੀਆਂ ਲੈ ਕੇ ਗਗਨ ਚੌਂਕ ਪਹੁੰਚਣਗੇ, ਵੱਡਾ ਜਾਮ ਲੱਗੇਗਾ। ਜੇਕਰ ਤੁਸੀਂ ਚੰਡੀਗੜ੍ਹ ਜਾਣਾ ਵਾਇਆ ਰਾਜਪੁਰਾ, ਬਨੂੜ ਜਾਣਾ ਵਾਇਆ ਰਾਜਪੁਰਾ, ਤਾਂ ਫਿਰ ਤੁਸੀਂ ਇਹ ਰਸਤਾ ਅਵੋਇਡ ਕਰ ਦਿਓ। ਤੁਸੀਂ ਹੋਰ ਰਸਤੇ ਤੋਂ ਕਿਸੇ ਜਾ ਸਕਦੇ ਹੋ, ਸਰਹੰਦ ਵਾਲੇ ਰਸਤੇ ਤੇ ਜਾ ਸਕਦੇ ਹੋ, ਨਹੀਂ ਤਾਂ ਫਿਰ ਤੁਹਾਨੂੰ ਇਸ ਜਾਮ ਦੇ ਵਿੱਚ ਫਸਣਾ ਪੈ ਸਕਦਾ, ਲੰਬੇ ਸਮੇਂ ਤੱਕ ਜਾਮ ਦੇ ਵਿੱਚ ਤੁਹਾਨੂੰ ਘਿਰੇ ਰਹਿਣਾ ਪੈ ਸਕਦਾ। ਤਾਂ ਕਿਸਾਨਾਂ ਦੇ ਵੱਲੋਂ ਮੰਗਾਂ ਪਹਿਲਾਂ ਜਿਹੜੀਆਂ ਕਹੀਆਂ ਗਈਆਂ ਸੀ, ਜਿਸ ਤੋਂ ਬਾਅਦ ਸਰਕਾਰ ਦੇ ਨਾਲ ਮੀਟਿੰਗ ਹੋਈ, ਮੀਟਿੰਗ ਦੇ ਵਿੱਚ ਇਹ ਮੰਗ ਹਾਲੇ ਤੱਕ ਪ੍ਰਵਾਨ ਨਹੀਂ ਹੋਈ, ਬਿਜਲੀ ਦਾ ਪ੍ਰਬੰਧ ਨਹੀਂ ਹੋਇਆ, ਤਾਂ ਕਿਸਾਨ ਲੀਡਰ ਸਰਵਣ ਸਿੰਘ ਪੰਧੇਰ ਦੇ ਵੱਲੋਂ ਇਹ ਵੱਡਾ ਐਲਾਨ ਕਰ ਦਿੱਤਾ ਕਿ 14 ਤਰੀਕ ਨੂੰ ਸਾਰੇ ਤਿਆਰ ਹੋ ਜਾਓ, ਗਗਨ ਚੌਂਕ ਪਹੁੰਚੋ, ਗਗਨ ਚੌਂਕ ਪਹੁੰਚ ਕੇ ਉੱਥੇ ਵੱਡਾ ਜਾਮ ਲਗਾਇਆ ਜਾਵੇਗਾ। ਤਾਂ ਇਸ ਜਾਮ ਤੋਂ ਬਾਅਦ ਕੀ ਸਰਕਾਰ ਬਿਜਲੀ ਦਾ ਪ੍ਰਬੰਧ ਕਰਦੀ ਆ ਜਾਂ ਫਿਰ ਕਿਸਾਨ ਲੰਬੇ ਸਮੇਂ ਤੱਕ ਇਹ ਗਗਨ ਚੌਂਕ ਦੇ ਉੱਤੇ ਜਾਮ ਲਗਾ ਕੇ ਬੈਠਣਗੇ? ਤਾਂ ਕਿਸਾਨ ਲੀਡਰ ਸਰਵਣ ਸਿੰਘ ਪੰਧੇਰ ਦੇ ਵੱਲੋਂ ਕੀ ਕੁਝ ਕਿਹਾ ਜਾ ਰਿਹਾ, ਤੁਹਾਨੂੰ ਸੁਣਾਉਂਦੇ ਹਾਂ।
ਮੈਂ ਸਰਵਣ ਸਿੰਘ ਪੰਧੇਰ, ਦੋਵਾਂ ਮੋਰਚਿਆਂ ਵੱਲੋਂ, ਖਾਸ ਕਰਕੇ ਸ਼ੰਭੂ ਮੋਰਚੇ ਵੱਲੋਂ ਇਹ ਐਲਾਨ ਸੀਗਾ ਵੀ ਜੇ Punjab ਸਰਕਾਰ ਬਿਜਲੀ ਦਾ, ਪਾਣੀ ਦਾ, ਸਿਹਤ ਸਹੂਲਤਾਂ ਦਾ, ਸਫਾਈ ਦਾ ਪ੍ਰਬੰਧ ਨਹੀਂ ਕਰਦੀ ਹੈਗੀ ਤਾਂ 14 ਨੂੰ ਰਾਜਪੁਰੇ ਦਾ ਗਗਨ ਚੌਕ ਜਾਮ ਕੀਤਾ ਜਾਊਗਾ। ਸਰਕਾਰ ਨਾਲ ਦੋ ਦੌਰ ਦੀ ਗੱਲਬਾਤ ਹੋ ਗਈ ਆ। ਮੈਡੀਕਲ ਸੇਵਾਵਾਂ, ਸਫਾਈ, ਕੁਝ ਚੀਜ਼ਾਂ ਨਿਬੜ ਗਈਆਂ ਨੇ, ਪਰ ਬਿਜਲੀ ਦੀ ਸਪਲਾਈ ਜਿਹੜੀ ਸਭ ਤੋਂ ਮਹੱਤਵਪੂਰਨ ਆ, ਉਹਦੇ ਤੇ ਅੜਿੱਕਾ ਬਣਿਆ ਹੋਇਆ। ਕੱਲ ਸ਼ਾਮ ਨੂੰ ਪ੍ਰਸ਼ਾਸਨ ਕਹਿ ਕੇ ਗਿਆ ਸੀਗਾ ਵੀ ਮੀਟਿੰਗ ਕਰਨੀ ਆ, ਪਰ ਪ੍ਰਸ਼ਾਸਨ ਮੁੜਿਆ ਨਹੀਂ ਹੈਗਾ। ਤਾਂ ਅਸੀਂ Punjab ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਜੇਕਰ ਤੁਸੀਂ ਮਸਲੇ ਦਾ ਹੱਲ ਨਹੀਂ ਕਰਦੇ ਤਾਂ ਤੁਸੀਂ ਗਗਨ ਚੌਂਕ ਜਾਮ ਕਰਾਉਣ ਲਈ ਜ਼ਿੰਮੇਵਾਰ ਹੋਵੋਗੇ। ਇਹ ਜ਼ਿੰਮੇਵਾਰੀ ਤੁਹਾਡੀ ਹੈਗੀ ਆ। ਔਰ ਇਸ ਕਰਕੇ ਅਸੀਂ ਨਹੀਂ ਚਾਹੁੰਦੇ ਹੈਗੇ ਵੀ ਗਗਨ ਚੌਂਕ ਜਾਮ ਹੋਵੇ, ਸਾਡੇ ਮਸਲਿਆਂ ਦਾ ਨਿਬੇੜਾ ਕੀਤਾ ਜਾਵੇ ਤੇ ਪ੍ਰਸ਼ਾਸਨ ਲਗਭਗ ਗੱਲਬਾਤ ਨੂੰ ਨਿਬੇੜਨ ਵਿੱਚ ਨਾਕਾਮਯਾਬ ਹੋਇਆ ਵਾ। ਇਸ ਕਰਕੇ ਸਾਰੇ ਆਪਣੇ ਆਗੂ ਸਾਹਿਬਾਨਾਂ ਨੂੰ ਬੇਨਤੀ ਕਰਦੇ ਹਾਂ ਵੀ ਉਹ 14 ਦੇ ਗਗਨ ਚੌਂਕ ਜਾਮ ਦੀ ਤਿਆਰੀ ਪੂਰੇ ਜੋਰਾਂ ਸ਼ੋਰਾਂ ਨਾਲ ਕਰਨ। ਦੂਸਰਾ, ਜੀਂਦ ਮਹਾ ਰੈਲੀ ਹੋਣੀ ਆ 15 ਨੂੰ ਉਚਾਣਾ ਦੇ ਵਿੱਚ ਨਵੀਂ ਅਨਾਜ ਮੰਡੀ ਤੋਂ। ਮੋਦੀ ਸਰਕਾਰ ਦੇਖ ਲਵੇ ਕਿ ਉੱਥੇ ਕਿਸਾਨਾਂ ਮਜ਼ਦੂਰ ਕਿੰਨਾ ਦੇ ਨਾਲ ਨੇ। ਇੱਕ ਇਤਿਹਾਸਕ ਇਕੱਠ ਹੋਊਗਾ ਹਰਿਆਣੇ ਦੇ ਇਤਿਹਾਸ ਦੇ ਵਿੱਚ, ਔਰ ਉਦੋਂ ਕਾ ਬਾਈ ਪਿਪਲੀ ਵਾਲਾ, ਇਹ ਦੋਵੇਂ ਹਰਿਆਣੇ ਦੇ ਇਤਿਹਾਸ ਦੇ ਵਿੱਚ ਵਿਸ਼ਾਲ ਤੇ ਵੱਡੇ ਇਕੱਠ ਸਾਬਤ ਹੋਣੇ ਨੇ। ਮੋਦੀ ਸਰਕਾਰ ਦਾ ਚਿਹਰਾ ਤਾਂ ਇਸ ਕਰਕੇ ਨੰਗਾ ਹੋ ਗਿਆ ਵੀ ਹੁਣ ਜਿਹੜੇ ਸੇਬ ਬੈਲਟ ਆ, ਇਸ ਵੇਲੇ ਜਿਹੜੀਆਂ ਖਬਰਾਂ ਨੇ ਵੀ ਉਹ 1500 ਰੁਪਈਆ ਪ੍ਰਤੀ ਕੁਇੰਟਲ ਘੱਟ ਰੇਟ ਮਿਲ ਰਿਹਾ ਸੇਬ ਵਾਲਿਆਂ ਨੂੰ। ਇਹ ਅਦਾਨੀ ਜੀ ਦੀ ਜਿਹੜੀ ਕੰਪਨੀ ਆ, ਉਹੀ ਪਰਚੇਜ਼ ਕਰ ਰਹੀ ਹੈਗੀ ਆ, ਔਰ ਉੱਥੋਂ ਦੀ ਸੇਬ ਐਸੋਸੀਏਸ਼ਨ ਦਾ ਬਿਆਨ ਲੱਗਾ ਹੋਇਆ। ਤਾਂ ਹੁਣ ਚਾਹੀਦਾ ਬੀਬੀ ਕੰਗਨਾ ਰਣੌਤ ਜੀ ਨੂੰ, ਜਿਹੜੇ ਐਮਪੀ ਨੇ ਹਿਮਾਚਲ ਦੇ, ਕਿ ਉਹਨਾਂ ਦੀ ਗੱਲ ਕਰਨ ਅੱਜ ਸੇਬ ਦੇ ਮਾਰਿਆਂ ਦੀ। ਤੋਂ ਸਰਕਾਰ ਲਗਾਤਾਰ ਕਿਸਾਨਾਂ ਮਜ਼ਦੂਰਾਂ ਦੀਆਂ ਫਸਲਾਂ ਰੋਲ ਰਹੀ ਆ, ਇਧਰ ਬਾਸਮਤੀ ਰੋਲ ਰਹੀ ਆ, 1000 ਰੁਪਏ ਘੱਟ ਰੇਟ ਚੱਲ ਰਿਹਾ, ਕਿਉਂਕਿ ਸ਼ਿਪਮੈਂਟ ਜਿਹੜੀ $900 ਆ, ਜਿਹਦੀ ਅਸੀਂ ਮੰਗ ਕਰਦੇ ਵੀ $700 ਕੀਤਾ ਜਾਵੇ ਪ੍ਰਤੀ ਟਨ। ਇਹਦੇ ਕਰਕੇ ਤੋਂ ਮੋਦੀ ਸਰਕਾਰ ਦੀਆਂ ਨੀਤੀਆਂ ਵਿਨਾਸ਼ਕਾਰੀ ਨੀਤੀਆਂ ਨੇ। ਧੰਨਵਾਦ।